ਐਤਵਾਰ ਨੂੰ ਮਨਾ ਰਹੇ ਹਾਂ। ਅੱਜ ਦੀ ਜੋ ਮੀਟਿੰਗ ਹੈ, ਉਸ ਦੀ ਫਾਈਨਲ ਤਿਆਰੀ ਦੇ ਲਈ ਲਗਾਤਾਰ ਮੀਟਿੰਗਾਂ ਦਾ ਇੱਕ ਹਿੱਸਾ ਹੈ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਅਸੀਂ ਨਾਭਾ ਉਤਸਵ ਸੰਮਤੀ ਨਾਭਾ ਦੀ ਮੀਟਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਜੋ ਵੀ ਤਿਉਹਾਰ ਦੇ ਮੁਕੰਮਲ ਤਿਆਰੀ ਹੈ, ਚਾਹੇ ਉਹ ਝਾਕੀਆਂ ਦੀ ਹੈ, ਸੰਕੀਰਤਨ ਮੰਡਲਾਂ ਦੀ ਹੈ, ਹੰਡੋਲਾ ਜੋਤ ਹੈ ਮਾਤਾ ਦੀ ਤੇ ਹਾਥੀ, ਊਂਠ, ਬੈਂਡ, ਸਾਰੀ ਤਿਆਰੀਆਂ ਨੂੰ ਫਾਈਨਲ ਰੂਪ ਦੇਣ ਵਾਸਤੇ ਅੱਜ ਦੀ ਮੀਟਿੰਗ ਮਾਤਾ ਰਜੇਸ਼ਵਰੀ ਦੇਵੀ ਦੇਵੀ ਚੌਂਕ ਦੇ ਵਿੱਚ ਰੱਖੀ ਗਈ ਹੈ, ਜਿਸ ਦੇ ਵਿੱਚ ਸ਼ਹਿਰ ਪੂਰਾ ਉਤਸ਼ਾਹਿਤ ਹੈ। ਹਰ ਬੰਦਾ ਇਸ ਗੱਲ ਲਈ ਉਤਸ਼ਾਹ ਨਿਭਾ ਰਿਹਾ ਹੈ ਕਿ ਮੇਰਾ ਕੁਝ ਨਾ ਕੁਝ ਹਿੱਸਾ ਇਸ ਪਾਵਨ ਤਿਉਹਾਰ ਦੇ ਵਿੱਚ ਪਵੇ, ਤਾਂ ਕਿ ਅਸੀਂ ਤਿਉਹਾਰ ਨੂੰ ਵੱਧ ਚੜ੍ਹ ਕੇ ਤੇ ਵਧੀਆ ਢੰਗ ਨਾਲ ਮਨਾਈਏ।
ਤੇ ਹੁਣ ਤੱਕ ਕਿੰਨੇ ਸੰਸਥਾ ਨੇ ਜਿਹੜੇ ਤੁਹਾਡਾ ਸਾਥ ਦੇ ਰਹੇ ਨੇ?
ਸਾਡੇ ਕੋਲ ਟੋਟਲ ਸੰਸਥਾਵਾਂ ਪਿਛਲੇ ਸਾਲ ਅਠਾਹਠ ਸੀ, ਸੱਤ ਨਵੀਆਂ ਆਈਆਂ, ਟੋਟਲ ਪਚੱਤਰ ਹੋ ਗਈਆਂ, ਜਿਸ ਦੇ ਵਿੱਚ ਅੱਜ ਤੱਕ ਸਾਡੇ ਕੋਲ ਸੱਠ ਤੋਂ ਬਾਹਠ ਸੰਸਥਾ ਦੀ ਰਜਿਸਟ੍ਰੇਸ਼ਨ ਕਰਾਈ ਹੈ, ਜੋ ਕਿ ਇਸ ਤਿਉਹਾਰ ਦੇ ਵਿੱਚ ਪਾਰਟੀਸਪੇਟ ਕਰ ਰਹੀ ਹੈ।
ਕਿੰਨੀਆਂ ਕੁ ਝਾਕੀਆਂ ਹੋਣਗੀਆਂ ਜੀ?
ਇਸ ਵਾਰੀ ਜੋ ਝਾਕੀਆਂ ਨੇ, ਉਹ ਲਗਭਗ ਵੀਹ ਦੇ ਨੇੜੇ ਹੋਣਗੀਆਂ।
ਠੀਕ ਹੈ ਜੀ। ਹਾਥੀ ਵੀ ਆ ਰਹੇ ਨੇ?
ਹਾਂਜੀ, ਹਾਥੀ ਵੀ ਆ ਰਹੇ ਨੇ।
ਤੇ ਸਰ, ਟਾਈਮ ਕਿੰਨੇ ਦਾ ਜੀ ਇਹਦਾ ਐਤਵਾਰ ਨੂੰ?
ਝਾਕੀਆਂ ਦਾ ਟਾਈਮ ਜੀ, ਸਵੇਰੇ ਅਸੀਂ ਸ਼ਾਮ ਨੂੰ ਸਵਾਰੀ ਨੀਅਰ ਅਬਾਊਟ ਅਪਰੋਕਸੀਮੇਟ ਸੱਤ ਵਜੇ ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਦੇਵੀ ਮੰਦਿਰ ਚੌਂਕ ਦੇ ਵਿੱਚ ਹੀ ਸਮਾਪਨ ਕਰਨਾ ਹੈ। ਸ਼ਾਮ ਨੂੰ ਸੱਤ ਵਜੇ ਅਸੀਂ ਸਵਾਰੀ ਚਲਾ ਦਾਂਗੇ।
ਸਰ, ਰੂਟ ਦੱਸ ਦਿਓ ਮਾੜਾ ਇੱਕ ਲੋਕਾਂ ਨੂੰ, ਕਿਹੜਾ ਰੂਟ ਹੈ?
ਜੋ ਇਹ ਸਾਡੀ ਸਵਾਰੀ ਹੈ, ਇਹ ਪਟਿਆਲਾ ਗੇਟ ਤੋਂ ਚੱਲ ਕੇ ਭੀਖੀ ਮੋੜ, ਭੀਖੀ ਮੋੜ ਤੋਂ ਚੱਲ ਕੇ ਦੇਵੀ ਮੰਦਿਰ ਚੌਂਕ, ਦੇਵੀ ਮੰਦਿਰ ਚੌਂਕ ਚੋਂ ਮੈਸ ਗੇਟ, ਮੈਸ ਗੇਟ ਤੋਂ ਬਸੰਤਪੁਰਾ, ਬਸੰਤਪੁਰਾ ਤੋਂ ਜਿਹੜਾ ਚੌਂਕ ਹੈ ਆਪਣਾ ਮਾਤਾ ਰਾਣੀ ਚੌਂਕ ਉੱਧਰਲਾ, ਤੇ ਉਸ ਤੋਂ ਬਾਅਦ ਹਰੀ ਸੇਠ ਦੀ ਦੁਕਾਨ ਦੇ ਮੂਹਰੋਂ ਹੋ ਕੇ ਦੁਬਾਰਾ ਫੇਰ ਮਾਤਾ ਰਜੇਸ਼ਵਰੀ ਦੇਵੀ ਚੌਂਕ ਦੇ ਵਿੱਚ ਇਹਦਾ ਸਮਾਪਨ।
ਇੱਕ ਤੁਸੀਂ ਅਪੀਲ ਕਰ ਰਹੇ ਸੀ ਵੀ ਦੁਕਾਨਦਾਰਾਂ ਨੂੰ ਵੀ ਅਪੀਲ ਆ, ਉਹ ਵੀ ਕਰੋ।
ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਐਤਵਾਰ ਦਾ ਦਿਨ ਹੈ, ਉਸ ਨੂੰ ਮੁੱਖ ਰੱਖਦੇ ਹੋਏ ਸਾਰੇ ਜਣੇ ਤਿਉਹਾਰ ਦੇ ਵਿੱਚ ਸ਼ਾਮਲ ਹੋਣ ਤੇ ਨਾਲ ਜੋ ਆਪਣੀ ਦੁਕਾਨਾਂ ਦੇ ਅੱਗੇ ਛਾਂ ਵਾਸਤੇ ਹਰੀਆਂ ਸੀਟਾਂ ਲਗਾਈਆਂ ਹੋਈਆਂ ਨੇ, ਜੋ ਕਿ ਸਵਾਰੀ ਦੇ ਵਿੱਚ ਵਾਧਾ ਨੇ, ਉਹਨਾਂ ਨੂੰ ਇੱਕ ਦਿਨ ਵਾਸਤੇ ਜ਼ਰੂਰ ਹਟਾਇਆ ਜਾਵੇ।
ਸੰਸਥਾ ਵੱਲੋਂ ਕੀਤੀ ਹੈ। ਇਸ ਤੋਂ ਇਲਾਵਾ ਪਟਿਆਲਾ ਗੇਟ ਜਿਹੜੇ ਆਪਣੇ ਪ੍ਰੋਗਰਾਮ ਚਾਲੂ ਹੋਊਗਾ, ਉੱਤੇ ਆਪਣੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਉਸ ਦਿਨ ਦੇ ਮੁੱਖ ਮਹਿਮਾਨ ਹੈ। ਉਹ ਜਿਹੜੀ ਆਪਣੀ ਹੰਡੋਲੇ ਦੀ
ਹਾਂਜੀ ਭਾਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ
ਇਹ ਸਾਡਾ ਬਾਵਨ ਦੁਆਦਸ਼ੀ ਦਾ ਤਿਉਹਾਰ ਪੰਦਰਾਂ ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸਾਡੇ ਪ੍ਰਧਾਨ ਕੁੱਕੀ ਮੰਗਲਾ ਜੀ, ਨੀਤਨ ਜੈਨ ਜੀ ਸੈਕਟਰੀ ਤੇ ਰੋਹਿਤ ਜਿੰਦਲ ਜੀ ਕੈਸ਼ੀਅਰ ਦੀ ਅਗਵਾਈ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਅੱਜ ਸਾਡੀ ਮੀਟਿੰਗ ਲਾਸਟ ਹੋਈ ਹੈ ਤਿਉਹਾਰ ਦੇ ਸੰਬੰਧ 'ਚ ਦੇਵੀ ਦਵਾਲਾ ਚੌਂਕ ਮੰਦਿਰ 'ਚ। ਇਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ, ਮੰਦਿਰ ਵਾਲਿਆਂ ਦਾ ਵੀ ਧੰਨਵਾਦ ਹੈ। ਤੇ ਇਹਦੇ 'ਚ ਸੁੰਦਰ ਝਾਕੀਆਂ, ਡਾਂਡੀਆ, ਸਕੀਰਤਨ ਮੰਡਲ, ਹਾਥੀ, ਬੈਂਡ।
ਉਸ ਤੋਂ ਇਲਾਵਾ ਹਰੀ ਸੇਠ ਜੀ ਵੱਲੋਂ ਢੋਲ ਦੀ ਮੰਡਲੀ ਦਾ ਇੰਤਜ਼ਾਮ ਕੀਤਾ ਗਿਆ, ਜਿਹੜੇ ਢੋਲ ਵਜਾ ਕੇ ਆਪਣਾ ਪ੍ਰਦਰਸ਼ਨ ਦਿਖਾਣਗੇ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਟਾਈਮ ਕੱਢ ਕੇ, ਦੁਕਾਨਾਂ ਤਾਂ ਵਧਾਈ ਦਿੰਦੇ ਨੇ ਸਾਰੇ ਤਕਰੀਬਨ, ਨਾਲ ਚੱਲਣ ਦੀ ਕੋਸ਼ਿਸ਼ ਕਰੋ। ਇਹ ਸ਼ਹਿਰ ਦਾ ਤਿਉਹਾਰ ਹੈ, ਆਪਣੇ ਹਿੰਦੂਆਂ ਦਾ ਤਿਉਹਾਰ ਹੈ, ਸਾਰਿਆਂ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਮੰਗ ਹੈ ਵੀ ਸਾਰੇ ਨਾਲ ਚੱਲੋ ਤੇ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਜਿੰਨੀਆਂ ਵੀ ਝਾਕੀਆਂ ਬਣਾ ਰਹੇ ਨੇ ਸੰਸਥਾਵਾਂ, ਉਹਨਾਂ ਦਾ ਧੰਨਵਾਦ, ਕੀਰਤਨ ਮੰਡਲ ਵਾਲਿਆਂ ਦਾ ਧੰਨਵਾਦ। ਜਿੰਨੀਆਂ ਝਾਕੀਆਂ ਲਿਖਾਈਆਂ ਨੇ ਸਾਰੇ ਵੱਧ ਤੋਂ ਵੱਧ ਲੈ ਕੇ ਆਉਣ, ਜਿੰਨੀਆਂ ਦੀਆਂ ਨੇ ਸਾਰੇ ਕਿਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੀ ਬੇਨਤੀ ਹੈ ਕਿ ਇਹ ਤਿਉਹਾਰ ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਭਿੱਖੀ ਮੋੜ ਹੁੰਦੇ ਹੋਏ, ਸਦਰ ਬਾਜ਼ਾਰ ਹੁੰਦੇ ਹੋਏ, ਇਹ ਆਪਣਾ ਹਰੀ ਸੇਠ ਜੀ ਦੀ ਦੁਕਾਨ ਦੇ ਮੂਹਰੇ ਦੀ ਹੋ ਕੇ, ਉੱਥੋਂ ਬਸੰਤਪੁਰੇ ਤੋਂ ਹੁੰਦੇ ਹੋਏ ਬਾਹਰੋਂ ਵਾਪਸ ਹੋ ਕੇ ਦੁਬਾਰਾ ਦੇਵੀ ਦਵਾਲਾ ਚੌਂਕ ਆਉਣਾ। ਸਾਰਾ ਰੂਟ ਤੁਹਾਨੂੰ ਵੈਸੇ ਵੀ ਕੱਲ੍ਹ ਨੂੰ ਵੀ ਦੇ ਦਿੱਤਾ ਜਾਊਗਾ ਤੇ ਇਹਦੀ ਕਵਰੇਜ ਕਰਨ ਲਈ ਵੀ ਮੇਰੀ ਸਾਰੀ ਪੱਤਰਕਾਰ ਭਰਾਵਾਂ ਨੂੰ ਬੇਨਤੀ ਹੈ ਵੀ ਪਰਸੋਂ ਨੂੰ ਜ਼ਰੂਰ ਪਹੁੰਚਣ। ਛੇ ਵਜੇ ਦਾ ਟਾਈਮ ਹੈ, ਪਟਿਆਲਾ ਗੇਟ ਤੋਂ ਸ਼ੁਰੂ ਹੋਣਾ। ਤੇ ਨਾਲ ਹੀ ਜਿੰਨੇ ਦੁਕਾਨਦਾਰ ਭਰਾ ਨੇ, ਰਸਤੇ 'ਚ ਦੁਕਾਨਾਂ ਆਉਂਦੀਆਂ ਨੇ, ਵੈਸੇ ਕੁਛ ਤਾਂ ਬੰਦ ਹੁੰਦੀਆਂ ਨੇ ਉਸ ਟਾਈਮ, ਜਿਨ੍ਹਾਂ ਦੀਆਂ ਖੁੱਲ੍ਹੀਆਂ ਹੁੰਦੀਆਂ ਨੇ ਉਹ ਥੋੜ੍ਹਾ ਸਮਾਨ ਉਹਨਾਂ ਕੁ ਲੈਵਲ 'ਤੇ ਅੰਦਰ ਕਰ ਲੈਣ ਵੀ ਜਿਹੜੀ ਆਪਣੀ ਸ਼ੋਭਾ ਯਾਤਰਾ ਆਪਣੇ ਸ਼ਹਿਰ ਦੀ ਸ਼ੋਭਾ ਲਈ ਹੈ ਉਹ ਵਧੀਆ ਤਰੀਕੇ ਨਾਲ ਨਿਕਲ ਸਕੇ। ਸਾਰਿਆਂ ਨੂੰ ਇਹੀ ਬੇਨਤੀ ਹੈ, ਜਿਨ੍ਹਾਂ ਦੇ ਹਰੀਆਂ ਤਰਪਾਲਾਂ ਪਾਈਆਂ ਹੋਈਆਂ ਨੇ, ਉੱਪਰ ਸ਼ੈੱਡ ਬਣਾਏ ਹੋਏ ਨੇ, ਉਹ ਉਤਾਰ ਲੈਣ, ਕਿਉਂਕਿ ਝਾਕੀ ਬਾਰਾਂ ਚੌਦਾਂ ਫੁੱਟ ਉੱਚੀ ਹੋਊਗੀ, ਵੀ ਉਹਦੇ ਨਾਲ ਟਾਈਮ ਨਾ ਖਰਾਬ ਹੋਵੇ ਕਿਸੇ ਦਾ।
ਜੋ ਬਾਬਾ ਦੁਆਦਸ਼ੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਪਰਸੋਂ ਨੂੰ, ਅਹ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਾਵਨ ਦੁਆਦਸ਼ੀ ਦਾ ਤਿਉਹਾਰ ਹੈ ਜਿਹੜਾ ਬੜੀ ਧੂਮ-ਧਾਮ ਨਾਲ ਨਾਭਾ ਸ਼ਹਿਰ ਦੇ ਵਿੱਚ ਉੱਨੀ ਵੀਹ ਸਾਲ ਤੋਂ ਮਨਾਇਆ ਜਾ ਰਿਹਾ ਔਰ ਲੋਕ ਜਿਹੜੇ ਸ਼ਹਿਰ ਦੇ ਨਿਵਾਸੀ ਨੇ ਬੜੀ ਖੁਸ਼ ਹੋ ਕੇ ਤੇ ਬੜੇ ਸ਼ਰਧਾ ਨਾਲ ਦੇਖਦੇ ਨੇ ਇਸ ਨੂੰ।
ਠੀਕ ਹੈ, ਤੇ ਕੀ ਕੀ ਤਿਆਰੀ ਚੱਲ ਰਹੀ ਹੈ?
ਤਿਆਰੀਆਂ ਜੀ, ਝਾਕੀਆਂ ਬਣਾਉਂਦੇ ਨੇ ਸਾਰੇ ਮੰਦਰਾਂ ਵਾਲੇ ਤੇ ਕੀਰਤਨ ਮੰਡਲ ਦਿੰਦੇ ਨੇ, ਹੰਡੋਲਾ ਹੁੰਦਾ ਮਾ ਠਾਕੁਰ ਜੀ ਦਾ, ਜੋਤ ਹੁੰਦੀ ਆ ਮਾਤਾ ਰਾਣੀ ਦੀ, ਟਿੱਪਰੀਆਂ ਹੁੰਦੀਆਂ ਨੇ। ਇਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ।
ਬਾਤੀ ਸਾਹਿਬ, ਅਹ ਜੋ ਬਾਵਨ ਦੁਆਦਸ਼ੀ ਦੀਆਂ ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਨਾਭੇ ਦੇ ਲੋਕਾਂ ਨੂੰ?
ਬਾਵਨ ਦਵਾਸੀ ਦੀ ਅੱਜ ਮੀਟਿੰਗ ਸਾਰੀ ਪ੍ਰੈਸ ਨੇ ਤੁਸੀਂ ਕਵਰ ਕੀਤੀ ਹੈ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਕਿਉਂਕਿ ਨਾਭਾ ਉਤਸਵ ਸੰਮਤੀ ਨਾਭਾ ਦੇ ਪ੍ਰਧਾਨ ਕ੍ਰਿਸ਼ਨ ਮੰਗਲਾ ਜੀ, ਸੈਕਟਰੀ ਨੀਤਨ ਜੈਨ ਜੀ, ਕੈਸ਼ੀਅਰ ਔਰ ਸਾਡੇ ਹਰੀ ਸੇਠ ਜੀ ਉਰੀ ਸਾਰੀ ਮੁੱਖ ਸਰਪ੍ਰਸਤ ਸਰਪ੍ਰਸਤ ਸਾਰੇ ਮੰਦਰ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ ਉਰੇ ਆਏ ਨੇ ਔਰ ਮੁਕੰਮਲ ਸਾਡੀਆਂ ਤਿਆਰੀਆਂ ਨੇ। ਬੜੀ ਧੂਮ-ਧਾਮ ਦੇ ਨਾਲ ਜਿਹੜੀ ਅਸੀਂ ਸਵਾਰੀ ਆ ਪਟਿਆਲਾ ਗੇਟ ਛੇ ਸਾਢੇ ਛੇ ਵਜੇ ਸ਼ੁਰੂ ਕਰਕੇ ਔਰ ਰਾਤ ਨੂੰ ਇੱਥੇ ਚੌਂਕ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਬਾਰਾਂ ਸਾਢੇ ਬਾਰਾਂ ਵਜੇ ਪਹੁੰਚਦੇ ਉਸ ਤਰ੍ਹਾਂ ਪਹੁੰਚਾਂਗੇ। ਔਰ ਬੜਾ ਸ਼ਹਿਰ ਦੇ ਵਿੱਚ ਉਤਸ਼ਾਹ ਆ, ਘੱਟੋ ਘੱਟ ਪੰਜਾਹ ਸੱਠ ਜਗ੍ਹਾ ਜਿਹੜੀਆਂ ਸਟਾਲਾਂ ਨੇ ਉਹ ਲੱਗ ਰਹੀਆਂ ਨੇ ਔਰ ਸਾਡੀਆਂ ਮੰਦਰ ਕਮੇਟੀਆਂ ਵੀ ਲਾ ਰਹੀਆਂ। ਆਮ ਸਾਡੇ ਵਪਾਰੀ ਵਰਗ, ਦੁਕਾਨਦਾਰ ਭਰਾ ਵੀ ਉਹ ਵੀ ਕਹਿ ਰਹੇ ਨੇ ਅਸੀਂ ਸਾਡਾ ਪੂਰਾ welcome ਕਰਕੇ ਔਰ ਭਗਵਾਨ ਦਾ ਇਹ ਬਾਵਨ ਭਗਵਾਨ ਦਾ ਜਿਹੜਾ ਤਿਉਹਾਰ ਆ ਧੂਮਧਾਮ ਨਾਲ ਮਨਾਵਾਂਗੇ।
ਬੋਲਾਂ ਜੀ।
ਅੱਜ ਜਿਹੜੀ ਇਹ ਨਾਭਾ ਉਤਸਵ ਸਮਿਤੀ ਹੈ, ਇਹ ਇੱਕ ਬ੍ਰਿਕਸ਼ ਹੈ, ਸਾਰੀਆਂ ਸੰਸਥਾਵਾਂ ਦਾ ਵਟ ਬ੍ਰਿਕਸ਼ ਹੈ। ਇਹ ਸਨਾਤਨ ਧਰਮ ਦਾ ਵਟ ਬ੍ਰਿਕਸ਼ ਹੈ, ਸਮਾਜਿਕ ਤੇ ਸੋਸ਼ਲ ਸੰਸਥਾਵਾਂ, ਧਾਰਮਿਕ ਸੰਸਥਾਵਾਂ ਦਾ ਵਟ ਬ੍ਰਿਕਸ਼ ਹੈ, ਜਿਹਦੇ ਪ੍ਰਧਾਨ ਸਾਡੇ ਕ੍ਰਿਸ਼ਨ ਮੰਗਲਾ ਕੋਕੀ ਜੀ ਬਹੁਤ ਅਣਥੱਕ ਪ੍ਰਯਾਸ ਕਰ ਰਹੇ ਨੇ।
ਠੀਕ ਹੈ ਜੀ।
ਪੰਦਰਾਂ ਤਾਰੀਖ ਨੂੰ ਸਾਡੀ ਬਾਵਨ ਦੁਆਦਸ਼ੀ ਦੀ ਜਿਹੜੀ ਯਾਤਰਾ ਹੈ, ਬਹੁਤ ਧੂਮ-ਧਾਮ ਨਾਲ ਨਿਕਲੀ ਹੈ, ਬੜਾ ਉਤਸ਼ਾਹ ਲੋਕਾਂ 'ਚ। ਤੁਹਾਡੇ ਜ਼ਰੀਏ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਬਹੁਤ ਸੁਚੱਜੇ ਢੰਗ ਨਾਲ ਇਸ ਯਾਤਰਾ ਨੂੰ ਚਲਾਉਣ ਲਈ ਸਾਡੀ ਸੰਸਥਾ ਦਾ ਸਹਿਯੋਗ ਦੇਣ, ਤਾਂ ਕਿ ਕੋਈ ਸ਼ਰਾਰਤੀ ਤੱਤਵ ਜਾਂ ਕੋਈ ਹੋਰ ਤੱਤਵ ਇਹਦੇ ਵਿੱਚ ਕੋਈ ਵਿਘਨ ਨਾ ਪਾ ਸਕੇ। ਉਸ ਤੋਂ ਵੱਡੀ ਮੈਂ ਇੱਕ ਬੇਨਤੀ ਕਰਨ ਲੱਗਿਆ ਸਾਰੇ ਸਨਾਤਨੀਆਂ ਨੂੰ, ਸਾਰੇ ਹਿੰਦੂਆਂ ਨੂੰ, ਸਾਰੇ ਸਨਾਤਨੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੈਂਟਰ ਸਰਕਾਰ ਇੱਕ ਵਕਫ ਬੋਰਡ ਦਾ ਸੰਸ਼ੋਧਨ ਬਿੱਲ ਲਿਆ ਰਹੀ ਹੈ, ਜਿਹੜਾ ਜੇਪੀਸੀ ਕਮੇਟੀ ਕੋਲ ਇਸ ਟਾਈਮ। ਉਹਦਾ ਜਿਹੜਾ ਅੱਜ ਰਾਤ ਤੱਕ ਉਹਦੇ 'ਚ ਸੁਝਾਅ ਅਸੀਂ ਆਪਣੇ ਦੇਣੇ ਨੇ। ਲਿੰਕ ਚੱਲ ਰਿਹਾ, ਲਿੰਕ ਸਭ ਦੇ ਮੋਬਾਈਲਾਂ 'ਚ ਪਹੁੰਚ ਰਿਹਾ ਹੈ। ਉਸ ਲਿੰਕ ਨੂੰ ਖੋਲ੍ਹਣਾ, ਉਹ ਲਿੰਕ ਖੋਲ੍ਹਣ ਤੋਂ ਬਾਅਦ ਇੱਕ ਮੇਲ ਦਾ ਪੂਰਾ ਮੈਟਰ ਆਉਂਦਾ। ਉਸ ਮੇਲ ਦੇ ਵਿੱਚ ਤੁਸੀਂ ਕੁਛ ਨਹੀਂ ਕਰਨਾ, ਥੱਲੇ you are sincerely ਲਿਖਿਆ ਹੋਇਆ, ਉਹਦੇ ਵਿੱਚ ਜਾ ਕੇ ਤੁਸੀਂ ਆਪਣਾ ਨਾਮ ਤੇ ਆਪਣਾ ਫੋਨ ਨੰਬਰ ਪਾਉਣਾ ਤੇ ਉਸ ਤੋਂ ਬਟਨ ਦੱਬ ਦੇਣਾ, ਉਹ ਮੇਲ ਆਪਣੇ ਆਪ ਤੁਹਾਡੀ ਜੇਪੀਸੀ ਕਮੇਟੀ ਕੋਲ ਪਹੁੰਚ ਜੂਗੀ। ਇਹ ਬਹੁਤ ਜ਼ਰੂਰੀ ਹੈ, ਨਹੀਂ ਤਾਂ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਇਸ ਗੱਲ 'ਚ ਸਾਨੂੰ ਦੋਸ਼ੀ ਠਹਿਰਾਉਣਗੀਆਂ ਕਿ ਸਾਡੇ ਮਾਂ-ਬਾਪ, ਸਾਡੇ ਬਜ਼ੁਰਗ ਕੁਛ ਕਰਕੇ ਨਹੀਂ ਗਏ। ਅੱਜ ਸਾਡੇ ਕੋਲ ਇੱਕ ਬਹੁਤ ਬੜਾ ਮੌਕਾ ਹੈ ਕਿ ਇਹ ਵਾਲਾ ਜਿਹੜਾ ਬਿੱਲ ਹੈ, ਇਹ ਸਾਡੇ ਸਨਾਤਨ ਧਰਮ ਲਈ, ਸਾਡੇ ਹਿੰਦੁਸਤਾਨ ਲਈ, ਸਾਡੇ ਲਈ ਇੱਕ ਕਾਲਾ ਬਿੱਲ ਹੈ, ਜਿਹਨੂੰ ਇਹ ਚਿੱਟਾ ਕਰਨ ਦੀ ਕੋਸ਼ਿਸ਼ ਸੈਂਟਰ ਸਰਕਾਰ ਕਰ ਰਹੀ ਹੈ, ਸੰਸ਼ੋਧਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕੀ ਬਿੱਲ ਦਾ ਬਿੱਲ ਦੇ ਅਹ, ਕੀ ਮੈਟਰ ਕੀ ਨਿਕਲਦਾ ਫਿਰ?
ਬਿੱਲ ਦਾ ਮੈਟਰ ਇਹ ਹੈ ਜੀ, ਇਹ ਬਿੱਲ ਜਿਹੜਾ ਵਕਫ ਬੋਰਡ ਹੈ, ਜੇ ਕੱਲ੍ਹ ਨੂੰ ਤੁਹਾਨੂੰ ਆ ਕੇ ਕਹਿ ਦਿੰਦਾ ਕਿ ਤੁਹਾਡਾ ਘਰ ਸਾਡਾ ਹੈ, ਤਾਂ ਤੁਹਾਨੂੰ ਡਾਕੂਮੈਂਟ ਦਿਖਾਣੇ ਪੈਣਗੇ ਵੀ ਤੁਹਾਡਾ ਹੈ ਕਿ ਨਹੀਂ ਹੈ। ਜੇ ਤੁਸੀਂ ਉਹਨਾਂ ਨੂੰ ਪੁੱਛੋਗੇ ਵੀ ਤੁਹਾਡਾ ਡਾਕੂਮੈਂਟ, ਉਹ ਕਹਿਣਗੇ ਸਾਡੇ ਕੋਲ ਕੋਈ ਨਹੀਂ, ਸਾਡਾ ਬਸ। ਔਰ ਉਹਦਾ ਕੋਰਟ 'ਚ ਕੇਸ ਵੀ ਬੰਬੇ ਚੱਲਣਾ, ਤੁਹਾਨੂੰ ਬੰਬੇ ਲਈ ਖੱਜਲ ਖੁਆਰੀ ਹੋਊਗੀ। ਬਹੁਤ ਘਟੀਆ ਇਹ ਕਿਸੇ ਟਾਈਮ ਪਾਰਿਤ ਕੀਤਾ ਹੋਇਆ ਬਿੱਲ ਹੈ ਇਹ, ਜਿਹਨੂੰ ਸੰਸ਼ੋਧਨ ਲਈ ਸਾਡਾ ਸਭ ਦਾ ਫਰਜ਼ ਹੈ।
ਨਹੀਂ, ਇਹ ਸੈਂ- ਸੈਂਟਰ ਗਵਰਨਮੈਂਟ ਪਾਸ ਕਰ ਰਹੀ ਹੈ।
ਸੈਂਟਰ ਗੌਰਮੈਂਟ ਕੋਲੇ ਹੈ, ਸੈਂਟਰ ਗੌਰਮੈਂਟ ਨੇ ਜੇਪੀਸੀ ਕਮੇਟੀ ਹੁੰਦੀ ਹੈ ਇੱਕ ਲੋਕ ਸਭਾ ਦੇ ਵਿੱਚ, ਉਹਨੂੰ ਦਿੱਤਾ ਹੋਇਆ ਸੰਸ਼ੋਧਨ ਲਈ। ਸੋ ਜੇ ਅਸੀਂ ਸਾਰੇ ਉਪਰਾਲਾ ਕਰਾਂਗੇ ਤਾਂ ਸੰਸ਼ੋਧਨ ਹੋ ਜਾਊਗਾ ਉਹਦਾ, ਅੱਛਾ ਸੰਸ਼ੋਧਨ ਹੋ, ਸਾਡੀਆਂ ਪੀੜ੍ਹੀਆਂ ਲਈ ਉਹ ਇੱਕ ਨਵਾਂ ਯੁੱਗ ਹੋਊਗਾ। ਤਾਂ ਸਾਡਾ ਇੱਕ ਫਰਜ਼ ਬਣਦਾ, ਛੋਟਾ ਜਿਹਾ ਛੋਟਾ ਜਿਹਾ ਕੰਮ ਹੈ, ਅਸੀਂ ਇਹ ਜ਼ਰੂਰ ਅੱਜ ਰਾਤ ਤੱਕ ਸਾਡੇ ਕੋਲ ਸਮਾਂ ਹੈ, ਇਹ ਹਰ ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹਦੇ 'ਤੇ ਜ਼ਰੂਰ ਤੋਂ ਜ਼ਰੂਰ ਮੋਬਾਈਲ 'ਤੇ ਇੱਕ ਮਿੰਟ ਦਾ ਸਮਾਂ ਲੱਗਦਾ, ਸਿਰਫ ਇੱਕ ਮਿੰਟ ਦਾ ਇਹ ਕਰਨ ਲਈ।
ਇਹ ਜੀ ਅ, ਬਾਵਨ ਭਗਵਾਨ ਜੀ ਦਾ ਦਿਨ ਮਨਾਉਣ ਵਾਸਤੇ ਅੱਜ ਮੀਟਿੰਗ ਹੋਈ ਹੈ।
ਨਾਭਾ ਉਤਸਵ ਸੰਮਤੀ ਵੱਲੋਂ ਜੀ। ਔਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਸਿਰਫ ਦੋ ਤਿੰਨ ਜਗ੍ਹਾ ਤੇ ਹੀ ਬਾਵਨ ਦੁਆਦਸ਼ੀ ਮਨਾਈ ਜਾਂਦੀ ਹੈ, ਨਾਭਾ, ਪਟਿਆਲਾ ਔਰ ਅੰਬਾਲਾ। ਔਰ ਸਾਨੂੰ ਇਸ ਤੋਂ ਵੀ ਹੋਰ ਬੜੀ ਮਾਣ ਦੀ ਗੱਲ ਆ ਵੀ ਨਾਭੇ ਦੇ ਵਿੱਚ ਵੀ ਇਹਨਾਂ ਦੋਨਾਂ ਸ਼ਹਿਰਾਂ ਤੋਂ ਵੀ ਵੱਧ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹਦੇ ਵਿੱਚ ਬੈਂਡ ਹੋਣਗੀਆਂ, ਟਿੱਪਰੀਆਂ ਹੋਣਗੀਆਂ, ਡਾਂਡੀਆ ਹੋਊਗਾ, ਮਤਲਬ ਕਿ ਝਾਕੀਆਂ ਹੋਣਗੀਆਂ, ਹਾਥੀ ਹੋਣਗੇ, ਘੋੜੇ ਹੋਣਗੇ, ਊਠ ਹੋਣਗੇ। ਬੜੀ ਸ਼ਰਧਾ ਦੇ ਨਾਲ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਔਰ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਬਾਵਨ ਭਗਵਾਨ ਜੀ ਦਾ ਦਿਨ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾ ਰਹੀਆਂ। Thank you ਜੀ।
ਹਾਂ ਸਰ, ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਬਾਵਨ ਦਵਾਸਤੀ ਦਾ ਤਿਉਹਾਰ ਬੜੇ ਹਰਸ਼ੋ ਉਲਾਸ ਤੇ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਚੌਂਕ ਦੇਵੀ ਮੰਦਿਰ ਦੇ ਵਿੱਚ ਸਾਡੀਆਂ ਸਾਰੀਆਂ ਸੱਤਰ ਬਹੱਤਰ ਸੰਸਥਾਵਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਰਸੋਂ ਬਾਵਨ ਦਵਾਸਤੀ ਦੇ ਨਿਕਲਣ ਵਾਲੀ ਸ਼ੋਭਾ ਯਾਤਰਾ ਦੀ ਸਾਰੀ ਰੂਪਰੇਖਾ ਤਿਆਰ ਕੀਤੀ ਗਈ ਹੈ। ਇਸ ਦੇ ਵਿੱਚ ਜਿਸ ਤਰ੍ਹਾਂ ਹਰੀ ਕ੍ਰਿਸ਼ਨ ਸੇਠ ਜੀ ਨੇ ਦੱਸਿਆ, ਹਾਥੀ, ਘੋੜੇ, ਪਾਲਕੀ, ਮਾਤਾ ਦੀ ਜੋਤ, ਠਾਕੁਰ ਜੀ ਦਾ ਹੰਡੋਲਾ, ਝਾਕੀਆਂ, ਟਿੱਪਰੀਆਂ, ਡਾਂਡੀਆਂ, ਬੈਂਡ, ਇਹ ਸਾਰੇ ਹੋਣਗੇ ਤੇ ਸਾਰੇ ਸ਼ਹਿਰ ਵਾਸੀ ਬੜੇ ਹਰਸ਼ੋ ਉਲਾਸ ਤੇ ਉਤਸ਼ਾਹ ਦੇ ਨਾਲ ਇਹ ਤਿਉਹਾਰ ਨੂੰ ਮਨਾਉਂਦੇ ਨੇ। ਸੋ ਇਸ ਸਾਲ ਵੀ ਅਸੀਂ ਆਪਣੇ ਪੂਰੇ ਉਹਦੇ ਨਾਲ ਇਹ ਤਿਉਹਾਰ ਨੂੰ ਮਨਾ ਰਹੇ ਹਾਂ ਤੇ ਸਾਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਉਸ ਦਿਨ ਸਜਿਆ ਹੋਇਆ ਹੁੰਦਾ ਹੈ ਤੇ ਸਟਾਲਾਂ ਲੱਗੀਆਂ ਨੇ, ਆਤਿਸ਼ਬਾਜ਼ੀ ਦਾ ਪ੍ਰਬੰਧ ਹੈ ਜੀ ਸੁੰਦਰ, ਤੇ ਅੰਤ ਵਿੱਚ ਚੌਂਕ ਦੇ ਵਿੱਚ ਅਸੀਂ ਠਾਕੁਰ ਜੀ ਦਾ ਪੂਜਾ ਕਰਾਂਗੇ ਇਸ ਮੌਕੇ।